ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਇਹ ਘੱਗਰ ਦੇ ਹਾਲਾਤ, ਜਿਵੇਂ ਕਿ ਪਾੜਾ ਹੈ ਜਿਹੜਾ ਘੱਗਰ ਦੇ ਵਿੱਚ ਜਾ ਕੇ ਡਿੱਗਦਾ ਹੈਗਾ, ਸਾਗਰੇ ਤੋਂ ਮਤੌਲੀ ਤੋਂ ਹੁੰਦਾ ਹੋਇਆ। ਪਰੰਤੂ ਜਦੋਂ ਇਹ ਘ- ਘੱਗਰ ਖਾਲੀ ਹੁੰਦਾ, ਉਸ ਵਕਤ ਤਾਂ ਇਹ ਜਿੰਨਾ ਵੀ ਇਹ 'ਚ ਬਰਸਾਤੀ ਪਾਣੀ ਆ- ਹੁੰਦਾ ਹੈ ਤਾਂ ਘੱਗਰ ਦੇ ਵਿੱਚ ਚਲਾ ਜਾਂਦਾ ਹੈਗਾ। ਤਾਂ ਹੁਣ ਜਦੋਂ ਘੱਗਰ ਪੂਰੀ ਉਫਾਨ ਤੇ ਹੈਗਾ ਔਰ ਇਹ ਜਿਹੜਾ ਪਾਣੀ ਇਹ ਵਾਪਸ ਹੋਣੀ ਸਾਗਰ ਸਾਗਰਾ ਪਾੜੇ ਦੇ ਵਿੱਚ ਆ ਕੇ ਇਹਦੀ ਡਾਫ ਲੱਗ ਚੁੱਕੀ ਹੈ, ਅ, ਜੋ ਕਿ ਘੱਗਰ ਦਾ ਪਾਣੀ ਹੈ। ਇਸ ਅ, ਪਾੜੇ ਦੇ ਵਿੱਚ ਆਉਣ ਆਉਣ ਨਾਲ ਇੱਥੇ ਦੇ ਜਿਹੜੇ ਲੋਕ ਨੇ, ਇੱਥੋਂ ਦੇ ਜਿਹੜੇ ਕਿਸਾਨ ਨੇ, ਉਹਨਾਂ ਦੀਆਂ ਚਿੰਤਾਵਾਂ ਵੱਧ ਚੁੱਕੇ ਨੇ, ਕਿਉਂਕਿ ਇਹ ਪਾਣੀ ਹੁਣ ਬੈਕ ਮਾਰ ਰਿਹਾ ਹੈਗਾ। ਇਹ ਬੈਕ ਪਾਣੀ ਮਾਰਨ ਦੇ ਨਾਲ ਇਹ ਪਾੜਾ ਵੀ ਉਫਾਨ ਤੇ ਆਊਗਾ। ਔਰ ਇੱਥੋਂ ਜਿਹੜੇ ਕੁਝ ਹੋਰ ਸਾਡੇ ਨਾਲ ਸੱਜਣ ਜੁੜੇ ਹੋਏ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਹੁਣ ਇੱਥੋਂ ਦੇ ਕੀ ਹਾਲਾਤ ਨੇ। ਸਾਡੇ ਨਾਲ ਨੇ ਰਾਮਪਾਲ ਜੀ, ਥੋੜ੍ਹਾ ਜਿਹਾ ਦੱਸੋ ਇਸ ਬਾਰੇ ਵੀ, ਅ, ਕਿਉਂਕਿ ਤੁਸੀਂ ਤਾਂ ਇੱਥੋਂ ਦੇ ਕੀ ਜੁੜੇ ਹੋਏ ਇਸ ਆਪਣੇ ਪਾੜੇ ਦੇ ਨਾਲ, ਅ, ਇੱਥੋਂ ਦੇ ਹਾਲਾਤਾਂ ਬਾਰੇ ਥੋੜੀ ਜਾਣਕਾਰੀ ਸਾਨੂੰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਦ ਘੱਗਰ ਦੀ ਡਾਫ ਲੱਗਦੀ ਹੈ, ਉਸ ਤੋਂ ਬਾਅਦ ਇਹ ਪਾੜੇ ਦੇ ਵਿੱਚ ਪਾਣੀ ਸਾਰਾ ਪਾਣੀ ਭਰ ਜਾਂਦਾ ਹੈ।
ਉੱਚਾ ਥੋੜਾ ਜਿਹਾ। ਅੱਛਾ।
ਭਰਨ ਤੋਂ ਬਾਅਦ ਹੁਣ ਜੋ ਆਲੇ ਦੁਆਲੇ ਸਾਡੇ ਜੋ ਸਾਗਰਾ ਹੈ, ਤੇਈਪੁਰ ਹੈ, ਮਤੌਲੀ ਹੈ, ਸਾਰੇ ਪਿੰਡ ਜਿੰਨੇ ਲੱਗਦੇ ਨਾਲ ਨਾਲ ਇਹ ਖੇਤਾਂ 'ਚ ਪਾਣੀ ਭਰਿਆ ਹੋਇਆ ਹੈ।
ਹੂੰ ਹੂੰ ਹੂੰ
ਜਦੋਂ ਉਧਰੋਂ ਘੱਗਰ ਥੋੜਾ ਜਿਹਾ ਡਾਊਨ ਹੋਵੇਗੀ ਤਾਂ ਉਸ ਤੋਂ ਬਾਅਦ ਜਿਹੜਾ ਪਾਣੀ ਪਾਣੀ ਹੈ ਇਹ ਵੀ ਤੇ ਜੋ ਖੇਤਾਂ 'ਚ ਉਹ ਸਾਰਾ ਹੀ ਵਾਪਸੀ ਚਲਾ ਜਾਏਗਾ।
ਹੂੰ
ਜਦ ਤੱਕ ਇਹ ਡਾਫ ਟੁੱਟਦੀ ਨਹੀਂ, ਉਸ ਤੱਕ ਪਾਣੀ ਇਸੇ ਤਰ੍ਹਾਂ ਸਾਡਾ ਜਿਹੜਾ ਹੈ ਖੇਤਾਂ ਦਾ, ਸਾਡਾ ਜ਼ਿਮੀਂਦਾਰਾਂ ਦਾ ਬਹੁਤ ਵੱਡਾ ਨੁਕਸਾਨ ਹੈ।
ਅੱਛਾ।
ਸੋ ਇਹ ਤਾਂ ਪ੍ਰਮਾਤਮਾ ਭਲੀ ਕਰੇ, ਉਹ ਕਿਰਪਾ ਕਰੇ ਤਾਂ ਇਹ ਇੱਕ ਵਾਰੀ ਥੋੜ੍ਹਾ ਜਿਹਾ ਪਾਣੀ ਦਾ ਜੋ ਹੈ ਘਟਦਾ ਜਾ ਰਿਹਾ ਲੈਵਲ, ਤਾਂ ਅੱਛੀ ਗੱਲ ਹੈ।
ਜਿਵੇਂ ਜਿਵੇਂ ਦੇਖੀ ਘੱਗਰ ਚੜ ਰਿਹਾ, ਉਹ ਪਾਣੀ ਇੱਧਰ ਆ ਰਿਹਾ ਹੈਗਾ, ਤੇ ਉਹ ਕੀ ਨੁਕਸਾਨ ਕਰਦਾ ਫਿਰ ਇੱਥੇ ਆ ਕੇ?
ਪਾਣੀ ਹਾਂ ਇਹ ਸਾਰਾ ਪਾੜੇ ਦੇ ਵਿੱਚ ਆ ਰਿਹਾ ਸਾਰਾ। ਜਿੰਨਾ ਹੈ ਪਾਣੀ ਨੁਕਸਾਨ ਨੁਕਸਾਨ ਹੈ। ਪਾਣੀ ਜੋ ਬਾਹਰ ਖੇਤਾਂ 'ਚ ਖੜਾ ਹੈ, ਉਹ ਪਾਣੀ ਬਾਹਰ ਇਸੇ ਤਰ੍ਹਾਂ ਹੀ ਖੜਾ ਹੈ।
ਹਾਂ, ਦੋ ਹਜ਼ਾਰ ਤੇਈ ਚ ਕੀ ਸਥਿਤੀ ਸੀ ਇੱਥੇ ਦੀ? ਆਇਆ ਸੀ ਮਤਲਬ ਦਸ ਦਿਨ ਮਤਲਬ।
ਆਇਆ ਸੀ ਪਾਣੀ, ਆਇਆ ਸੀਗਾ ਹਾਂ, ਪਰ ਆਏ ਕੀ ਤਾਂ ਜਿੰਨਾ ਕਿ ਜਿਵੇਂ ਮਤਲਬ ਕਿ ਵਾਰ-ਵਾਰ ਪਤਾ ਲੱਗ ਰਿਹਾ ਹੈ ਕਿ ਪਾਣੀ ਪਹਿਲਾਂ ਨਾਲੋਂ ਵੀ ਜ਼ਿਆਦਾ ਆ ਰਿਹਾ ਹੈ।
ਹਾਂ ਹਾਂ।
ਪਾਣੀ ਹੁਣ ਵੀ ਇਸ ਦੇ ਵਿੱਚ ਚੜ੍ਹਦਾ ਜਾ ਰਿਹਾ, ਘਟਦਾ ਨਹੀਂ ਜਾ ਰਿਹਾ, ਚੜ੍ਹਦਾ ਜਾ ਰਿਹਾ।
ਅੱਛਾ ਅੱਛਾ, ਚਿੰਤਾਵਾਂ ਹੋਰ ਵੱਧ ਰਹੀਆਂ ਨੇ।
ਹਾਂਜੀ, ਹੋਰ ਚਿੰਤਾਵਾਂ ਵੱਧ ਰਹੀਆਂ ਨੇ ਜੀ।
ਰਾਂਝਾ ਬਖਸ਼ੀ ਜੀ, ਤੁਸੀਂ ਇਸ ਇਲਾਕੇ ਦੇ ਅੰਦਰ ਕਈ ਵਾਰ ਆਏ ਹੋ, ਮਤਲਬ ਤੁਸੀਂ ਦ- ਦੱਸੋ ਇਸ ਇਲਾਕੇ 'ਚ ਕੀ ਇਸ ਤਰ੍ਹਾਂ ਦੇ ਦੇਖੇ ਕਿਸਾਨਾਂ ਦੀ ਚਿੰਤਾਵਾਂ ਨੇ ਜੋ ਕਿ ਦਿਨੋਂ ਦਿਨ ਵਧ ਰਹੀਆਂ ਨੇ ਇਸ ਪਾੜੇ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹ ਕਹਿਣਾ ਕਿ ਕੁਦਰਤੀ ਕਰੋਪੀ ਹੈ। ਮੈਂ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਇੱਕ ਤਾਂ ਪਾਣੀ ਬਹੁਤ ਜ਼ਿਆਦਾ ਹੈ, ਇੱਕ ਅਸਮਾਨ ਤੋਂ ਡੇਲੀ ਬਾਰਿਸ਼ ਹੁੰਦੀ ਹੈ, ਜਿਵੇਂ ਕਿ ਘੱਗਰ ਭਰਿਆ ਹੈ, ਕਾਫੀ ਦਿਨ ਤੋਂ ਘੱਗਰ ਚੱਲ ਰਿਹਾ, ਘੱਗਰ ਪੂਰਾ ਭਰਿਆ ਹੋਇਆ ਹੈ। ਇਹ ਮਾਰਕੰਡਾ ਕਹਿ ਲਓ ਜਾਂ ਪਾੜਾ ਕਹਿ ਲਓ, ਪਾੜਾ, ਇਹ ਪਾੜਾ ਕਹਿ ਲਓ ਜਾਂ ਮਾਰਕੰਡਾ, ਉੱਪਰ ਦੀ ਘੁੰਮ ਕੇ ਜਿਵੇਂ ਲਾ ਲਓ ਖੇਤ ਨੇ, ਇਹ ਜਿਵੇਂ ਸਾਡੇ ਪਿੰਡ ਆ ਗਏ ਮਤੌਲੀ, ਸਾਗਰਾ, ਇਹ ਕਾਫੀ ਪਿੰਡ ਨੇ, ਠੀਕ ਹੈ ਜੀ। ਇਹਨਾਂ ਸਾਰੇ ਪਿੰਡਾਂ ਦਾ ਪਾਣੀ ਜਿਹੜੇ ਖੇਤਾਂ 'ਚ ਖੜਾ ਹੈ, ਉਹ ਸਾਹਮਣੇ ਦੇਖ ਰਹੇ ਹੋ, ਸਾਹਮਣੇ ਨੱਕਾ ਹੈ।
ਇੱਕ ਨੱਕਾ ਲੱਗਿਆ ਹੋਇਆ ਹੈ। ਜਦੋਂ ਇਹ ਨੀਚੇ ਜਾਊਗਾ ਤੇ ਜਿੰਨੇ ਵੀ ਇਹ ਉਹ ਸਾਹਮਣੇ ਦੇਖੋ, ਜੀਰੀਆਂ ਦੇ ਵਿੱਚ ਲੱਖ ਲੱਖ ਪਾਣੀ ਹੈ, ਤੇ ਅਗਰ ਘੱਗਰ ਨੀਚੇ ਜਾਏਗਾ ਤਾਂ ਇਹ ਪਾੜਾ ਫਿਰ ਨਾਲ ਦੀ ਨਾਲ ਖਾਲੀ ਕਰੂਗਾ। ਬਹੁਤ ਜ਼ਿਆਦਾ ਨੁਕਸਾਨ ਹੈ। ਜ਼ਿਮੀਂਦਾਰ ਨੇ ਸਾਰੇ ਹੀ ਖਰਚੇ ਕੀਤੇ ਹੋਏ ਨੇ, ਫਸਲ ਵੱਢਣ ਤੇ ਆਏ ਸੀ, ਕਿਉਂਕਿ ਲਾ ਲੈ ਜਿੰਨੇ ਖਰਚੇ ਹੁੰਦੇ ਨੇ ਸਾਰੇ ਕੀਤੇ ਹੋਏ ਸੀ। ਮੈਂ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖੇ, ਕਿਉਂਕਿ ਪੰਜਾਬ ਦੇ ਲੋਕ ਸਾਰੇ ਸਹਿਮੇ ਹੋਏ ਨੇ। ਪੂਰੇ ਪੰਜਾਬ ਦੇ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਪੂਰਾ ਪਾਣੀ ਹੋ ਰਿਹਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ ਵੀ ਕਿ ਇੱਥੇ ਥੋੜਾ ਗੇੜਾ ਗੂੜਾ ਰੱਖੋ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ। ਤੇ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੇ ਆਪਣੇ ਖੇਤਾਂ ਦੀ ਜਿੱਥੇ ਜਿੱਥੇ ਆਪਣੀ ਹੱਦ ਆਂਦੀ ਹੈ, ਆਪਾਂ ਨੂੰ ਵੀ ਇਹਨਾਂ ਤੇ ਪੂਰਾ ਧਿਆਨ ਰੱਖਣਾ ਚਾਹੀਦਾ। ਅੱਜ ਦੀ ਰਾਤ ਜੇ ਨਿਕਲ ਗਈ ਤੇ ਪ੍ਰਮਾਤਮਾ ਕਰੇ ਮਿਹਰ ਰਹੂਗੀ।
ਸੋ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਦੇ ਵਿੱਚ ਵੱਧ ਤੋਂ ਵੱਧ ਜੋ ਸਾਡੇ ਜ਼ਿਮੀਂਦਾਰ ਭਰਾ ਨੇ, ਉਹਨਾਂ ਦੀ ਵੱਧ ਤੋਂ ਵੱਧ ਇਸ ਦੇ ਵਿੱਚ ਮਦਦ ਕੀਤੀ ਜਾਵੇ। ਸਰਕਾਰ ਜੋ ਪ੍ਰਸ਼ਾਸਨ ਦਾ ਹੈ, ਇੰਨਾ ਦਬਦਬਾ ਨਹੀਂ ਹੈ ਜਿੰਨਾ ਅਸੀਂ ਚਾਹੁੰਦੇ ਹਾਂ। ਸੋ ਇਸ ਕਰਕੇ ਸਰਕਾਰ ਤੋਂ ਅਸੀਂ ਵਾਰ-ਵਾਰ ਇਹੀ ਪੁਰਜ਼ੋਰ ਬੇਨਤੀ ਕਰ ਰਹੇ ਹਾਂ ਕਿ ਇਸ ਨੂੰ ਜੋ ਹੈ ਸਰ- ਸਾਡੇ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਪਾਣੀ ਫਿਰ ਤੋਂ ਇੱਕ।